ਸਤਿ ਸ੍ਰੀ ਅਕਾਲ ਦੋਸਤੋ, ਆਈਪੀਐਲ ਦਾ ਆਗਾਜ਼ ਹੋ ਚੁੱਕਾ ਹੈ। ਇਹਦੇ ਵਿੱਚ ਕੱਲ ਬਹੁਤ ਹੀ ਸ਼ਾਨਦਾਰ ਤਿੰਨ ਮੈਚ ਹੋਏ, ਜਿਹਦੇ ਵਿੱਚ ਕਿ ਸਭ ਤੋਂ ਪਹਿਲਾ ਮੁਕਾਬਲਾ ਹੋਇਆ ਕੇਕੇਆਰ ਔਰ ਆਰਸੀਬੀ ਦੇ ਵਿਚਕਾਰ ਜੀ। ਇਹ ਮੈਚ ਆਰਸੀਬੀ ਨੇ ਜਿੱਤ ਲਿਆ। ਕੇਕੇਆਰ ਨੇ ਪਹਿਲਾਂ ਖੇਡਦਿਆਂ ਹੋਇਆਂ ਇੱਕ ਸੌ ਚੁਹੱਤਰ ਦੌੜਾਂ ਵੀਹ ਓਵਰਾਂ ਦੇ ਵਿੱਚ ਬਣਾਈਆਂ, ਅੱਠ ਅੱਠ ਵਿਕਟ ਖੋ ਕੇ, ਜਿਹਦੇ ਵਿੱਚ ਨਰੈਣ ਨੇ ਚੁਤਾਲੀ, ਰਹਾਣੇ ਨੇ ਛਪੰਜਾ, ਰਘੁਵੰਸ਼ੀ ਨੇ ਤੀਹ ਔਰ rinku singh ਨੇ ਪੰਦਰਾਂ ਦੌੜਾਂ ਬਣਾਈਆਂ ਜੀ। ਇਸ ਦੇ ਜਵਾਬ ਦੇ ਵਿੱਚ ਸਾਲਟ ਨੇ, ਆਰਸੀਬੀ ਵੱਲੋਂ ਸਾਲਟ ਨੇ ਛਪੰਜਾ ਔਰ ਕੋਹਲੀ ਨੇ ਉਨਾਹਠ ਔਰ ਪਾਟੀਦਾਰ ਨੇ ਚੌਂਤੀ ਔਰ ਲਿਵਿੰਗਸਟਨ ਨੇ ਪੰਦਰਾਂ ਦੌੜਾਂ ਬਣਾ ਕੇ ਤਿੰਨ ਵਿਕਟਾਂ ਖੋ ਕੇ ਇਹ ਮੈਚ ਸੋਲਾਂ ਪੁਆਇੰਟ ਦੋ ਓਵਰ ਦੇ ਵਿੱਚ ਜਿੱਤ ਲਿਆ ਔਰ ਸੱਤ ਵਿਕਟਾਂ ਨਾਲ ਕੇਕੇਆਰ ਨੂੰ ਹਰਾ ਦਿੱਤਾ। ਇਹਦੇ ਨਾਲ ਹੀ ਦੂਸਰਾ ਮੈਚ ਹੋਇਆ ਸਨਰਾਈਜ਼ਰਸ ਹੈਦਰਾਬਾਦ ਔਰ ਰਾਜਸਥਾਨ ਰਾਇਲ ਦੇ ਵਿਚਕਾਰ, ਜਿਸ ਨੂੰ ਸਨਰਾਈਜ਼ਰਸ ਨੇ ਬਹੁਤ ਹੀ ਵੱਡੀ ਔਰ ਧਮਾਕੇਦਾਰ ਜਿੱਤ ਹਾਸਲ ਕੀਤੀ। ਸਨਰਾਈਜ਼ਰਸ ਨੇ ਪਹਿਲਾਂ ਖੇਡਦਿਆਂ ਹੋਇਆਂ ਦੋ ਸੌ ਛਿਆਸੀ ਰਨ ਬਣਾਏ ਛੇ ਵਿਕਟਾਂ ਖੋ ਕੇ, ਜਿਹਦੇ ਵਿੱਚ ਅਭਿਸ਼ੇਕ ਨੇ ਚੌਵੀ ਔਰ ਟ੍ਰੇਵਿਸ ਹੈਡ ਮੁੱਛਲ ਆਸਟ੍ਰੇਲੀਆ ਵਾਲਾ, ਇਹਨੇ ਸਤਵੰਜਾ ਬਣਾਏ ਔਰ ਇਸ਼ਾਨ ਕਿਸ਼ਨ ਦਾ ਸ਼ਾਨਦਾਰ ਸੈਂਕੜਾ ਆਇਆ, ਇਹਨੇ ਇੱਕ ਸੌ ਛੇ ਰਨ ਬਣਾਏ ਸੰਤਾਲੀ ਗੇਂਦਾਂ 'ਚ ਔਰ ਰੈਡੀ ਨੇ ਤੀਹ ਔਰ ਕਲਾਸਨ ਨੇ ਚੌਂਤੀ ਰਨ ਬਣਾਏ, ਜਿਹਦੇ ਜਵਾਬ ਦੇ ਵਿੱਚ ਰਾਜਸਥਾਨ ਰਾਇਲ ਵੱਲੋਂ ਸੈਮਸਨ ਨੇ ਛਿਆਹਠ ਔਰ ਜੁਰੇਲ ਨੇ ਸੱਤਰ ਔਰ ਹੈਟਮਾਇਰ ਨੇ ਬਿਆਲੀ ਔਰ ਦੁਬੇ ਨੇ ਚੌਂਤੀ ਰਨ ਬਣਾਏ। ਇਸ ਦੇ ਨਾਲ ਹੀ ਦੋ ਸੌ ਛਿਆਸੀ ਦੇ ਜਵਾਬ ਦੇ ਵਿੱਚ ਇਹਨਾਂ ਨੇ ਦੋ ਸੌ ਬਿਆਲੀ ਦੌੜਾਂ ਬਣਾਈਆਂ ਛੇ ਵਿਕਟ ਖੋ ਕੇ। ਬੜਾ ਸੰਘਰਸ਼ ਔਰ ਵਧੀਆ ਮੁਕਾਬਲਾ ਕੀਤਾ, ਪਰ ਮੈਚ ਹਾਰ ਗਏ। ਤੀਜਾ ਮੁਕਾਬਲਾ ਮੁੰਬਈ ਇੰਡੀਅਨ ਔਰ ਚੇਨਈ ਸੁਪਰ ਕਿੰਗ ਦੇ ਵਿਚਕਾਰ ਹੋਇਆ, ਜਿਹਦੇ ਵਿੱਚ ਮੁੰਬਈ ਇੰਡੀਅਨਸ ਦੀ ਹਾਰ ਹੋਈ। ਮੁੰਬਈ ਇੰਡੀਅਨਸ ਨੇ ਪਹਿਲਾਂ ਖੇਡਦੇ ਹੋਏ ਇੱਕ ਸੌ ਪਚਵੰਜਾ ਰਨ ਨੌਂ ਵਿਕਟਾਂ ਤੇ ਬਣਾਏ, ਜਿਹਦੇ ਵਿੱਚ ਸੂਰਿਆ ਕੁਮਾਰ ਯਾਦਵ ਨੇ ਉਨੱਤੀ ਰਨ ਔਰ ਤਿਲਕ ਵਰਮਾ ਨੇ ਛੱਤੀ ਰਨ ਔਰ ਔਰ ਚਾਹਰ ਨੇ ਅਠਾਈ ਰਨ ਬਣਾਏ ਔਰ ਕੁੱਲ ਇਹਨਾਂ ਨੇ ਇੱਕ ਸੌ ਪਚਵੰਜਾ ਰਨ ਬਣਾਏ ਨੌਂ ਵਿਕਟਾਂ ਖੋ ਕੇ। ਇਹਦੇ ਜਵਾਬ ਦੇ ਵਿੱਚ ਚੇਨਈ ਸੁਪਰ ਕਿੰਗ ਨੇ ਇੱਕ ਸੌ ਅਠਵੰਜਾ ਰਨ ਬਣਾ ਤੇ ਛੇ ਵਿਕਟ ਖੋ ਕੇ ਉੱਨੀ ਪੁਆਇੰਟ ਇੱਕ ਓਵਰ ਦੇ ਵਿੱਚ, ਜਿਹਦੇ ਵਿੱਚ ਰਚਿਨ ਰਵਿੰਦਰਾ ਨਿਊਜ਼ੀਲੈਂਡ ਵਾਲੇ ਨੇ ਪੈਂਹਠ ਰਨ ਬਣਾਏ ਔਰ ਗਾਇਕਵਾੜ ਨੇ ਬਵੰਜਾ ਰਨ ਬਣਾਏ ਔਰ ਦੁਬੇ ਨੇ ਨੌਂ ਔਰ ਇਹਦੇ ਨਾਲ ਨਾਲ ਹੀ ਇਹ ਜਡੇਜਾ ਸਾਹਿਬ ਨੇ ਸਤਾਰਾਂ ਰਨ ਬਣਾਏ ਔਰ ਇਹ ਮੈਚ ਇਹਨਾਂ ਨੇ ਬੜੀ ਆਸਾਨੀ ਨਾਲ ਚਾਰ ਵਿਕਟਾਂ ਤੇ ਜਿੱਤ ਲਿਆ। ਮੁੰਬਈ ਇੰਡੀਅਨ ਨੇ ਇੱਕ ਸੌ ਪਚਵੰਜਾ ਰਨ ਬਣਾਏ ਸੀ, ਇਹਨਾਂ ਨੇ ਇੱਕ ਸੌ ਅਠਵੰਜਾ ਰਨ ਬਣਾ ਲਏ। ਸੋ ਦੋਸਤੋ, ਇਹ ਸੀ ਕੱਲ੍ਹ ਦੇ ਮੈਚਾਂ ਦਾ ਲੇਖਾ ਜੋਖਾ। ਆਈਪੀਐਲ ਦੇ ਬਹੁਤ ਹੀ ਸ਼ਾਨਦਾਰ ਮੁਕਾਬਲੇ ਤੁਸੀਂ ਦੇਖੋਗੇ, ਤੁਹਾਨੂੰ ਬਹੁਤ ਆਨੰਦ ਆਊਗਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਸ ਦੇ ਨਾਲ ਹੀ ਅੱਜ ਦੇ ਜਿਹੜੇ ਮੁਕਾਬਲੇ ਹੋਣਗੇ, ਇਹਨਾਂ ਦੀ ਤਾਜ਼ਾ ਖਬਰ ਤੁਹਾਨੂੰ, ਇਹਨਾਂ ਦੀ ਤਾਜ਼ਾ ਅਪਡੇਟ ਕੱਲ੍ਹ ਨੂੰ ਦਿਆਂਗੇ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।